ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਲੁਧਿਆਣਾ ਠੀਕ 10:15 ਵਜੇ ਸਮਰਾਲਾ ਚੌਕ ਮੈਂ ਪਹੁੰਚ ਰਿਹਾ ਹਾਂ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ, ਲੁਧਿਆਣਾ ਦੇ ਲੋਕਾਂ ਦਾ ਦਰਸ਼ਨ ਕਰਨ ਵਾਸਤੇ ਮੈਂ ਪਹੁੰਚ ਰਿਹਾ ਹਾਂ। ਔਰ ਸਮਰਾਲਾ ਚੌਂਕ ਚੋਂ ਠੀਕ 10:15 ਵਜੇ ਸ਼ੁਰੂ ਹੋ ਕੇ ਤੇ ਫਿਰ ਅਸੀਂ ਲੋਕ ਇਦਾਂ ਹੀ ਵਿੱਚ ਦੀ ਸਾਰੇ ਜਗ੍ਹਾ ਤੇ ਹੁੰਦੇ ਹੋਏ, ਚਾਹੇ ਉਹ ਜਗਰਾਉਂ ਪੁਲ ਹੈ, ਚਾਹੇ ਉਹ ਭਰਤ ਚੌਂਕ ਹੈ, ਚਾਹੇ ਉਹ ਆਰਤੀ ਚੌਂਕ ਹੈ, ਔਰ ਫਿਰ ਨਾਨਕ ਸਾਹਿਬ ਵਾਲਾ ਚੁਰਾਹਾ ਹੋਏਗਾ, ਔਰ ਫਿਰ ਸਾਡਾ ਵੇਰਕਾ, ਤੇ ਇਦਾਂ ਹੀ ਹੁੰਦੇ ਹੋਏ ਅਸੀਂ ਜਗਰਾਉਂ, ਅਸੀਂ ਨਾਨਕਸਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਜਾਵਾਂਗੇ। ਔਰ ਮੈਂ ਬੇਨਤੀ ਕਰਦਾ ਹਾਂ ਸਮੂਹ ਸਾਧ ਸੰਗਤ ਨੂੰ, ਸਾਰੇ ਮੇਰੇ ਚਾਹਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ, ਜਿਨ੍ਹਾਂ ਲੋਕਾਂ ਨੇ RAJA WARRING ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਹੈ ਔਰ ਜਿਨ੍ਹਾਂ ਦੇ ਆਸ਼ੀਰਵਾਦ ਦੇ ਸਦਕਾ ਮੈਂ ਇੱਥੋਂ ਤੱਕ ਪਹੁੰਚਿਆ ਔਰ ਲੁਧਿਆਣਾ ਦੀ ਧਰਤੀ ਤੇ ਇੱਕ ਬਹੁਤ ਵੱਡੀ ਨਿਰਣਾਇਕ ਲੜਾਈ ਲੜਨ ਜਾ ਰਹੇ ਹਾਂ ਰਾਹੁਲ ਗਾਂਧੀ ਦੇ ਆਦੇਸ਼ਾਂ ਤੇ, ਕਿਉਂਕਿ ਇਹ ਬੜੀ ਨਿਰਣਾਇਕ ਲੜਾਈ ਹੈ, ਸੱਚ ਤੇ ਹੱਕ ਦੀ ਲੜਾਈ ਹੈ, ਇਹ ਧੋਖੇ ਦੇ ਖਿਲਾਫ ਇੱਕ ਵਿਸ਼ਵਾਸ ਪਾਤਰਾਂ ਦੀ ਲੜਾਈ ਹੈ। ਸੋ ਮੈਂ ਸਮਝਦਾ ਹਾਂ ਇਹ ਪੂਰੇ ਦੇਸ਼ ਦੇ ਅੰਦਰ ਸੰਦੇਸ਼ ਜਾਏਗਾ ਔਰ ਇੱਥੋਂ ਕਿ ਕਿਸੇ ਨਾਲ ਧੋਖਾ ਕਰਨਾ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ। ਔਰ ਅਸੀਂ ਲੁਧਿਆਣਾ ਦੀ ਤਰੱਕੀ ਦੇ ਵਾਸਤੇ, ਲੁਧਿਆਣਾ ਦੀ ਉੱਨਤੀ ਦੇ ਵਾਸਤੇ, ਲੁਧਿਆਣਾ ਨੂੰ ਇੱਕ ਐਸਾ ਸ਼ਹਿਰ ਬਣਾਉਣ ਵਾਸਤੇ ਕਿਸ ਪ੍ਰਕਾਰ ਆਉਣ ਵਾਲੇ ਸਮੇਂ 'ਚ ਆਪਦਾ ਯੋਗਦਾਨ ਪਾਵਾਂਗੇ, ਇਹਦੇ ਤੇ ਅਸੀਂ ਬਖੂਬੀ ਦੇ ਨਾਲ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ। ਤੁਹਾਡਾ ਸੇਵਾਦਾਰ, ਤੁਹਾਡਾ ਪਰਖਿਆ, ਇਮਤਿਹਾਨ ਦੀਆਂ ਘੜੀਆਂ 'ਚੋਂ ਲੰਘਿਆ ਹੋਇਆ, ਹਰ ਹਾਲਾਤਾਂ 'ਚੋਂ ਗੁਜ਼ਰਿਆ ਹੋਇਆ ਤੁਹਾਡਾ ਭਰਾ RAJA WARRING ਤੁਹਾਡੇ ਦਰਸ਼ਨ ਕਰਨ ਵਾਸਤੇ ਸਮਰਾਲਾ ਚੌਂਕ ਦੇ ਵਿੱਚ ਠੀਕ 10:15 ਵਜੇ ਪਹੁੰਚੇਗਾ ਔਰ ਆਸ ਕਰਦਾ ਤੁਸੀਂ ਸਾਰੇ ਆਸ਼ੀਰਵਾਦ ਦੇਣ ਵਾਸਤੇ ਆਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।